ਸਾਡੇ ਪਿੰਡੇ ਝਾੜੂ ਵਾਲਾ ਨਹੀਂ ਵੜਨਾ ਚਾਹੀਦਾ ਝਾੜੂ ਵਾਲਾ ਇਹ ਝਾੜੂ ਵਾਲਾ ਨੇ ਬਹੁਤ ਗਲਤ ਕੰਮ ਕੀਤੇ ਆ ਨਜਾਇਜ਼ ਲੋਕਾਂ ਦੇ ਪਰਚੇ ਕਰੀ ਜਾਂਦਾ ਨਾ ਹਾਨੂੰ ਜਿੱਲੀ ਵੜਨ ਦਿੰਦੇ ਆ ਨਾ ਹਾਨੂੰ ਚੰਡੀਗੜ੍ਹ ਜਾਣ ਦਿੰਦੇ ਆ ਨਾ ਸਾਨੂੰ ਮੋਕੇ ਵੜਨ ਦਿੰਦੇ ਆ ਜਾਇਆ ਕਿੱਥੇ ਅਸੀਂ ਪਿੰਡਾਂ ਨਹੀਂ ਵੜਨਾਂਗੇ ਇਹਨਾਂ ਨੂੰ ਜੋ ਮੁਲਾਜ਼ਮ ਹੈ ਜੋ ਕੋਈ ਹੈ ਕੋਈ ਨਹੀਂ ਵੜੇਗਾ ਇੱਥੇ ਭਗਵਾਨਤਮਾਨ ਸਰਕਾਰ ਵੱਲੋਂ ਕਿਸਾਨਾਂ ਤੇ ਕੀਤੇ ਜ਼ੁਲਮ ਤੇ ਤਸ਼ੱਦਦ ਜੋ ਸ਼ੰਭੂ ਤੇ ਖਨੌਰੀ ਬਾਰਡਰ ਤੇ ਕਾਲੀ ਕਰਤੂਤ ਭਗਵੰਤ ਮਾਨ ਨੇ ਕੀਤੀ ਉਹਦਾ ਰਿਜ਼ਲਟ ਉਹਦਾ ਨਤੀਜਾ ਪਿੰਡਾਂ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ ਵੱਖ-ਵੱਖ ਪਿੰਡਾਂ ਦੇ ਵਿੱਚੋਂ ਲੋਕ ਬਾਹਰ ਫਿਰਨੀਆਂ ਤੇ ਨਾਕੇ ਲਾ ਕੇ ਗੱਡੀਆਂ ਨੂੰ ਰੋਕ ਕੇ ਚੈੱਕ ਕਰ ਰਹੇ ਆ ਕਿ ਕਿਤੇ ਇਹ ਸ਼ੰਭੂ ਬਾਰਡਰ ਤੋਂ ਸਾਡਾ ਸਾਮਾਨ ਜਿਹੜਾ ਚੋਰੀ ਹੋਇਆ ਉਹ ਲਿਆ ਕੇ ਤਾਂ ਇਹਨਾਂ ਦੇ ਆਗੂ ਲੈ ਕੇ ਤਾਂ ਨਹੀਂ ਆ ਰਹੇ ਔਰ ਨਾਲ ਹੀ ਪਿੰਡਾਂ ਦੇ ਵਿੱਚ ਥੱਲਿਓਂ ਲੈ ਕੇ ਆਵਾਜ਼ ਉੱਠਣੀ ਸ਼ੁਰੂ ਹੋ ਗਈ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਅੱਜ ਸ਼ੁਰੂਆਤ ਕਰ ਲੋਕ ਕਰ ਰਹੇ ਆ ਕਿ ਪਿੰਡਾਂ ਦੇ ਵਿੱਚ ਪੱਕੇ ਤੌਰ ਤੇ ਪੋਲੀਟੀਕਲ ਲੋਕ ਜ਼ਾਲਮ ਲੋਕ ਕਾਰਪੋਰੇਟ ਦੇ ਦਲਾਲ ਤੇ ਕਾਰਪੋਰੇਟ ਦੀਆਂ ਨੀਤੀਆਂ ਲਾਗੂ ਕਰਨ ਦੇ ਮਾਰੇ ਕਿਸਾਨਾਂ ਤੇ ਲਾਠੀ ਚਾਰਜ ਕਰ ਰਹੇ ਆ ਮਜ਼ਦੂਰਾਂ ਤੇ ਲਾਠੀ ਚਾਰਜ ਚਾਰਜ ਕਰ ਰਹੇ ਆ ਜਿਹੜਾ ਜੰਗਲ ਰਾਜ ਪੁਲਿਸ ਰਾਜ ਭਗਵੰਤ ਮਾਨ ਨੇ ਪੰਜਾਬ ਦੇ ਵਿੱਚ ਬਣਾਇਆ ਉਹਦਾ ਜਵਾਬ ਦੇਣ ਲਈ ਲੋਕਾਂ ਨੇ ਸ਼ੁਰੂਆਤ ਕੀਤੀ ਆ ਕਿ ਇਹਨਾਂ ਦਾ ਪਿੰਡਾਂ ਦੇ ਵਿੱਚੋਂ ਮੁੱਢੋਂ ਹੀ ਫਸਤਾਵਰ ਦਿੱਤਾ ਜਾਵੇ ਪਿੰਡਾਂ ਦੇ ਵਿੱਚ ਐਂਟਰੀਆਂ ਬੈਣ ਪਿੰਡਾਂ ਦੇ ਵਿੱਚ ਇਹਨਾਂ ਦੀ ਆਵਾਜ਼ ਆਈ ਜਿਹੜੀ ਆ ਉਹ ਰੋਕਣ ਵਾਸਤੇ ਲੋਕਾਂ ਨੇ ਨਾਕੇ ਲਾ ਕੇ ਸ਼ਨਾਖਸ਼ ਗੱਡੀਆਂ ਦੇ ਵਿੱਚੋਂ ਕਰ ਰਿਹਾ ਤਾਂ ਕਿ ਕੋਈ ਇਹਨਾਂ ਦਾ ਆਗੂ ਸਾਡੇ ਪਿੰਡ ਵਿੱਚ ਨਾ ਦਾਖਲ ਹੋ ਜਾਵੇ ਸਾਡੇ ਪਿੰਡ ਦੇ ਵਿੱਚ ਦੀ ਨੰਗ ਨਾ ਜਾਵੇ ਇਹ ਭਗਵੰਤ ਮਾਨ ਸਰਕਾਰ ਦਾ ਪੂਰਨ ਤੌਰ ਤੇ ਸਫਾਇਆ ਕਰਨ ਵਾਸਤੇ ਬਹੁਤ ਵਧੀਆ ਸ਼ੁਰੂਆਤ ਪਿੰਡਾਂ ਤੋਂ ਹੋ ਚੁੱਕੀ ਹੈ ਤੁਸੀਂ ਇੱਥੇ ਪਿੰਡ ਦੇ ਰੋਡ ਤੇ ਨਾਕਾ ਲਾਇਆ ਵਾ ਉਹ ਕਿਸ ਵਾਸਤੇ ਲਾਇਆ ਹੋਇਆ ਉਹ ਇਸ ਵਾਸਤੇ ਲਾਇਆ ਜੀ ਸਾਡੇ ਪਿੰਡ ਦੇ ਝਾੜੂ ਵਾਲੇ ਨਹੀਂ ਵੜਨਾ ਚਾਹੀਦਾ ਝਾੜੂ ਵਾਲਾ ਬਹੁਤ ਗਲਤ ਕੰਮ ਕੀਤੇ ਆ ਨਜਾਇਜ਼ ਲੋਕਾਂ ਦੇ ਪਰਚੇ ਕਰੀ ਜਾਂਦਾ ਭੰਗ ਕੀਤਾ ਸਾਨੂੰ ਸੜਾਇਆ ਠੱਕੇ ਨਾਲ ਨਾ ਹਾਲ ਜਿੱਲੀ ਵੜਨ ਦਿੰਦੇ ਆ ਨਾ ਹਾਲ ਚੰਡੀਗੜ੍ਹ ਜਾਣ ਦਿੰਦੇ ਆ ਨਾ ਸਾਨੂੰ ਮੌਕੇ ਵੜਨ ਦਿੰਦੇ ਆ ਜਾਏ ਕਿੱਥੇ ਅਸੀਂ ਪਿੰਡਾਂ ਨਹੀਂ ਵੜਨਾਂਗੇ ਇਹਨਾਂ ਨੂੰ ਜੋ ਮੁਲਾਜ਼ਮ ਹੈ ਜੋ ਕੋਈ ਹੈ ਕੋਈ ਨਹੀਂ ਵੜੇਗਾ ਇੱਥੇ ਕੋਈ ਨਹੀਂ ਵੜੂਗਾ